ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜੀਆਂ ਮੈਂ ਲਾਸਟ ਦੀਆਂ ਵੀਡੀਓ ਪਾਈਆਂ ਹੋਈਆਂ ਸੀਗੀਆਂ, ਉਹਨਾਂ ਦੇ ਵਿੱਚ ਲੋਕਾਂ ਦੇ ਕਮੈਂਟ ਬਹੁਤ ਆਏ ਹੋਏ, ਕਿਉਂਕਿ ਮੈਂ ਲੋਕਾਂ ਦੇ ਰਿਵਿਊ ਵੀ ਮੰਗੇ ਸੀ ਕਿ ਕੀ ਕਹਿ ਰਹੇ ਆ, ਕੀ ਹੋ ਰਿਹਾ, ਕੀ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ। ਤੇ ਅੱਜ ਉਹ ਕਮੈਂਟਾਂ ਦਾ ਆਪਾਂ ਸੋਚਾਂਗੇ ਕਿ ਤੁਹਾਨੂੰ ਰਿਪਲਾਈ ਦਿੱਤਾ ਜਾਵੇ ਔਰ ਤੁਹਾਨੂੰ ਪਤਾ ਲੱਗ ਸਕੇ ਇਸ ਟਾਈਮ ਦੇ ਉੱਤੇ ਕੀ ਕੀ ਪ੍ਰੋਬਲਮਾਂ ਚੱਲ ਰਹੀਆਂ ਤੇ ਲੋਕਾਂ ਨੇ ਕਿੱਦਾਂ ਕਿੱਦਾਂ ਉਹਨਾਂ ਦੇ ਸੋਲਿਊਸ਼ਨ ਲੱਭੇ ਆ ਜਾਂ ਹਜੇ ਲੋਕ ਵਿੱਚ ਵਿਚਾਲੇ ਫਸੇ ਹੋਏ ਆ। ਸਭ ਤੋਂ ਪਹਿਲਾਂ ਆਪਾਂ ਪੋਜ਼ਿਟਿਵ ਇੱਕ ਕਮੈਂਟ ਆਇਆ ਭਰਾ ਦਾ, ਉਹ ਤੋਂ ਆਪਾਂ ਸ਼ੁਰੂਆਤ ਕਰਾਂਗੇ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਇਹ ਇੱਕ ਮੇਰੇ ਵੀਰ ਦਾ ਕਮੈਂਟ ਹੈ, ਪੂਰੀ ਸਟੋਰੀ ਵੀਰ ਨੇ ਸਾਰੀ ਆਪਣੀ ਲਿਖੀ ਹੋਈ ਹੈ। ਪਹਿਲਾਂ ਤਾਂ ਇਹਦਾ ਬਹੁਤ ਬਹੁਤ thank you ਕਿ ਇਹਨੇ ਇੰਨਾ ਸੋਚਿਆ ਕਿ ਮੈਂ ਆਪਣੀ ਸਟੋਰੀ ਸ਼ੇਅਰ ਕਰਾਂ ਤਾਂ ਕਿ ਲੋਕਾਂ ਨੂੰ ਹੌਸਲਾ ਮਿਲ ਸਕੇ, ਜੋ ਕਿ ਮੈਂ ਹਰ ਇੱਕ ਵੀਡੀਓ ਵਿੱਚ ਕਹਿੰਦਾ ਹੁੰਦਾ ਤੁਹਾਨੂੰ ਕਿ ਟੈਨਸ਼ਨ ਨਾ ਲਿਆ ਕਰੋ, ਬਹੁਤ ਦੁਨੀਆ ਪਈ ਆ, ਅਜੇ ਖਤਮ ਨਹੀਂ ਹੋਣ ਲੱਗਾ ਸਾਰਾ ਕੁਝ ਜੇ ਇੱਦਾਂ ਕੁਝ ਹੋ ਗਿਆ ਪੋਰਟਲ ਦੇ ਉੱਪਰ। ਸੋ ਵੀਰ 2019 ਦੇ ਵਿੱਚ ਫਾਈਲ ਲੌਕ ਹੋਈ ਸੀਗੀ। ਦੱਸਿਆ ਉਹਨੇ, ਮੈਂ ਕੰਮ ਕਿਸੇ ਹੋਰ ਪਾਸੇ ਕਰਦਾ ਸੀ, ਕਿਸੇ ਕੰਟਰੀ 'ਚ ਕੰਮ, ਇੱਥੇ ਕੰਟਰੈਕਟ ਲੱਗਾ ਸੀ, ਕੰਟਰੋਲਾ ਹੋ ਗਿਆ ਤੇ ਮੇਰੀ ਫਾਈਲ ਨੂੰ ਕੈਂਸਲ ਕਰਤਾ, ਫਿੰਗਰ ਵੀ ਹੋ ਗਏ ਸੀ, ਸਾਰਾ ਕੁਝ ਹੋ ਗਿਆ ਸੀਗਾ। ਲਾਇਰ ਵੀ ਕੀਤਾ ਹੋਇਆ ਸੀ ਵੀਰ ਨੇ, ਉਹ ਵੀ ਦੱਸਿਆ ਕਿ ਮੈਂ ਆਇਮਾ ਦੇ ਵਿੱਚ ਜਾਂਦਾ ਵੀ ਰਿਹਾ, ਸਾਰਾ ਕੁਝ ਕਰਦਾ ਰਿਹਾ, ਪੋਰਤੀਮੋ ਸ਼ਾਇਦ ਆਇਮਾ ਸੀ ਵੀਰ ਦੀ। ਪੜ੍ਹ ਵੀ ਲਿਓ ਕਮੈਂਟ ਮੈਂ ਉੱਪਰ ਨਾਲ ਮੈਂਸ਼ਨ ਕੀਤਾ ਹੋਇਆ ਨਾਲ ਚੰਗੀ ਤਰ੍ਹਾਂ। ਤੇ ਵੀਰ ਕਹਿੰਦਾ ਵੀ ਮੈਂ ਲਾਇਰ ਵੀ ਕੀਤਾ ਹੋਇਆ ਸੀ, ਪਰ ਜਦੋਂ ਮੈਂ ਜਾਂਦਾ ਰਿਹਾ ਉਹਨਾਂ ਨੇ ਮੈਨੂੰ ਦੱਸਿਆ ਕਿ ਤੇਰੀ ਫਾਈਲ ਰਿਜੈਕਟ ਕਰਤੀ ਆ, ਕੈਂਸਲ ਕਰਤੀ ਆ, ਕਿਉਂਕਿ ਤੇਰੇ ਲਾਇਰ ਨੇ ਸਾਡੇ ਨਾਲ ਕੋਈ ਵੀ ਰਾਬਤਾ ਨਹੀਂ ਕੀਤਾ। ਸੋ ਵੀਰ ਨੇ ਦੁਬਾਰਾ ਫਿਰ ਆਪਣੀ ਫਾਈਲ ਲੌਕ ਕਰਵਾਈ, ਉਦੋਂ ਹੋ ਜਾਂਦੀ ਸੀ ਤੁਹਾਨੂੰ ਪਤਾ। ਦੁਬਾਰਾ ਫਿਰ ਤੋਂ ਫਾਈਲ ਲੌਕ ਕਰਵਾ ਕੇ ਸਾਰਾ ਕੁਝ ਇੱਕੋ ਰੈਸਟੋਰੈਂਟ ਦੇ ਵਿੱਚ, ਹੋਟਲ 'ਚ ਕੰਮ ਕਰਕੇ ਵੀਰ ਨੇ ਟੈਕਸ ਦਿੱਤੇ, ਸਾਰਾ ਕੁਝ ਕੀਤਾ। ਤੇ ਹੁਣ ਵੀਰ ਕਹਿੰਦਾ ਮੇਰਾ ਕੀ ਜਿਹੜਾ ਕੱਟ ERC card ਆ ਉਹ ਅਪਰੂਵ ਹੋ ਗਿਆ, ਜਿਹੜੀ ਕਿ ਬਹੁਤ ਹੀ ਵਧੀਆ ਗੱਲ ਆ, ਪੋਜ਼ਿਟਿਵ ਨਿਊਜ਼ ਆ। ਤੇ ਹੁਣ ਤੁਸੀਂ ਸੋਚ ਲਓ ਕਿ ਵੀਰ 2019 ਦਾ ਲੱਗਾ ਹੋਇਆ ਪੇਪਰਾਂ ਦੇ ਪਿੱਛੇ ਕਿੰਨਾ ਚੱਲ ਪਿਆ ਹੁਣ ਇਸ ਟਾਈਮ ਦੇ ਉੱਪਰ, ਤੁਸੀਂ ਸੋਚ ਲਓ 6 ਸਾਲ ਹੋ ਗਏ ਵੀਰ ਨੂੰ ਸਿਰਫ ਸਿਰਫ ਕਾਰਡ ਦੇ ਚੱਕਰਾਂ 'ਚ। ਤੁਹਾਨੂੰ ਹਜੇ 1 ਸਾਲ ਹੋਇਆ ਬਾਇਓਮੈਟ੍ਰਿਕ ਦਿੱਤਿਆਂ ਨੂੰ, 2 ਸਾਲ ਹੋਏ, 3 ਸਾਲ ਹੋਏ, ਇਹ ਟਾਈਮ ਘੱਟ ਨਹੀਂ ਹੁੰਦਾ। ਇਹ ਸਿਰਫ ਮੈਂ ਤਾਂ ਦੱਸ ਰਿਹਾ ਕਿ ਵੀਰ ਇਹ ਵੀ ਖੜਾ ਹੈ, ਇਹਨੇ ਵੀ ਆਪਣੀ ਹਿੰਮਤ ਨਹੀਂ ਹਾਰੀ, ਡਟਿਆ ਹੋਇਆ। ਕਿ ਮੈਂ ਤੁਹਾਨੂੰ ਇਹ ਚੀਜ਼ ਇਸ ਲਈ ਸਮਝਾ ਰਿਹਾ ਕਿ ਟੈਨਸ਼ਨ ਨਾ ਲਓ, ਕੁਛ ਨਾ ਕੁਛ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਹੱਲ ਨਿਕਲਦਾ ਹੁੰਦਾ। ਲੋਕ ਟੈਨਸ਼ਨ 'ਚ ਜਾ ਰਹੇ ਆ, ਡਿਪਰੈਸ਼ਨ 'ਚ ਜਾ ਰਹੇ ਆ, ਸੋ ਇਹਦੇ ਕਰਕੇ ਪੋਜ਼ਿਟਿਵ ਕਮੈਂਟ ਆਇਆ ਜਿਹੜਾ ਸਾਰਾ ਮੈਂ ਤੁਹਾਨੂੰ ਦੱਸਿਆ, ਹਾਰ ਨਹੀਂ ਮੰਨਣੀ ਤੁਸੀਂ, ਬਸ ਕੁਛ ਨਾ ਕੁਛ ਹੋਏਗਾ। ਤੇ ਉਸ ਤੋਂ ਬਾਅਦ ਅਗਲਾ ਜਿਹੜਾ ਕਮੈਂਟ ਆਇਆ ਹੋਇਆ, ਉਹ ਕਮੈਂਟ ਵੀਰ ਦਾ ਇਹ ਹੈ ਕਿ ਮੈਂ ਮਹਾਤਮਾ ਗਾਂਧੀ 'ਚ ਗਿਆ ਸੀ, ਉਹ ਕੁਛ ਨਹੀਂ ਦੱਸਦੇ ਵੀ ਸਾਡੇ ਕੋਲ ਤੁਹਾਡਾ ਕੁਛ ਵੀ ਲੈਣਾ ਦੇਣਾ ਨਹੀਂ ਹੈਗਾ। ਸੋ ਵੀਰ, ਇਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਵੀ ਕਮੈਂਟ ਕਿੰਨੇ ਸ਼ੋਅ ਕੀਤੇ ਆ ਕਿ ਉਹ ਸਾਰਾ ਕੁਝ ਦੱਸਦੇ ਆ ਵੀ ਤੁਹਾਡੇ ਕੇਸ ਦੀ ਸਟੇਟਸ ਇਹ ਆ, ਤੁਹਾਡਾ ਫਾਲਤਾ ਲੇਟ ਜਮ੍ਹਾਂ ਹੋਇਆ ਸੀ, ਉਹਦੇ ਕਰਕੇ ਇਹ ਸ਼ੋਅ ਹੋ ਰਿਹਾ ਸਾਰਾ ਕੁਝ, ਲਾਇਰ ਕਰ ਲਓ ਕੁਛ। ਇਹ ਨਹੀਂ ਹੋ ਸਕਦਾ ਕਿ ਉਹ ਨਹੀਂ ਦੱਸਦੇ, ਤੁਹਾਨੂੰ ਫੋਰਸ ਕਰਨਾ ਪੈਂਦਾ ਥੋੜ੍ਹਾ ਬਹੁਤਾ ਉਹਨਾਂ ਨੂੰ, ਥੋੜ੍ਹਾ ਮਿੰਨਤਾਂ ਕਰਨੀਆਂ ਪੈਂਦੀਆਂ ਉਹਨਾਂ ਦੀ ਵੀ ਦੱਸੋ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਅਸੀਂ ਕੀ ਕਰੀਏ, ਇੰਨੇ ਟਾਈਮ ਦੇ ਲਾਈਨ 'ਚ ਲੱਗੇ ਹੋਏ ਆ, ਯੇ ਵੋ। ਉਹਨੂੰ ਥੋੜ੍ਹਾ ਜਿਹਾ ਕੰਪੈਲ ਕਰਨਾ ਪੈਂਦਾ, ਉਹ ਮੰਨ ਜਾਂਦੇ, ਉਹ ਦੱਸ ਦਿੰਦੇ ਤੁਹਾਨੂੰ, ਤੁਹਾਡਾ ਕੇਸ ਪੂਰਾ ਫਾਈਲ ਕੱਢ ਕੇ ਵੀ ਦਿਖਾ ਦਿੰਦੇ ਆ ਕੀ ਕੀ ਕਿਹੜੇ ਕਿਹੜੇ ਡਾਕੂਮੈਂਟ ਸਬਮਿਟ ਹੋਏ ਆ, ਕਿਹੜੇ ਕਿਹੜੇ ਡਾਕੂਮੈਂਟ ਲੱਗੇ, ਜੇ ਅਗਰ ਕੋਈ ਤੁਹਾਨੂੰ ਫਾਲਤਾ ਹੋਇਆ ਸੀ ਉਹ ਵੀ ਦੱਸ ਦਿੰਦੇ ਫਾਲਤਾ ਹੁਣ ਸਬਮਿਟ ਹੋ ਗਿਆ।
ਸੋ ਇੱਦਾਂ ਨਹੀਂ, ਪਰ ਕੀ ਪਤਾ ਹੁਣ ਸਾਹਮਣੇ ਵਾਲਾ ਆਫੀਸਰ ਕਿਹੜਾ ਹੋਵੇ, ਕਿਹਦੇ ਕੋਲ ਤੁਸੀਂ ਗਏ ਆ, ਉਹਨਾਂ 'ਤੇ ਵੀ ਡਿਪੈਂਡ ਕਰਦਾ, ਤੁਹਾਨੂੰ ਬਾਕੀ ਸਾਰਾ ਕੁਝ ਪਤਾ ਹੈ। ਕਿਉਂਕਿ ਲਾਸਟ ਵੀਡੀਓ ਦੇ ਉੱਪਰ ਆਏ ਸੀਗੇ ਕਮੈਂਟ ਲੋਕਾਂ ਦੇ, ਸੋ ਉਹਨਾਂ ਨੇ ਦੱਸਿਆ ਕਿ ਅਸੀਂ ਗਏ ਸੀ। ਤੇ ਉਸ ਤੋਂ ਬਾਅਦ ਕਮੈਂਟ ਆਇਆ ਕਿ ਵੀਰ ਮੇਰਾ ਕਾਰਡ ਅਪਰੂਵ ਹੋਏ ਨੂੰ 3 ਵੀਕ ਹੋ ਗਏ ਆ, ਪਰ ਹਜੇ ਤੱਕ ਕਾਰਡ ਨਹੀਂ ਰਿਸੀਵ ਹੋਇਆ, ਕਾਰਡ ਕਦੋਂ ਰਿਸੀਵ ਹੋਏਗਾ? ਦੇਖੋ ਮੇਰਾ ਵੀਰ, ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦੇਵਾਂ ਕਿ ਇੱਕ ਮੁੰਡੇ ਨੂੰ 3 ਦਿਨਾਂ ਬਾਅਦ ਜਿੱਦਾਂ ਕੇਸ ਅਪਰੂਵ ਹੋਇਆ, 3 ਦਿਨਾਂ ਬਾਅਦ ਕਾਰਡ ਰਿਸੀਵ ਹੋ ਗਿਆ। ਕਿਉਂਕਿ ਇਹ ਕੇਸ ਵੀ ਇਸ ਕੇਸ ਦੇ ਵਿੱਚ ਸਾਰਿਆਂ ਨੂੰ ਇਹੀ ਲੱਗਦਾ, ਮੈਨੂੰ ਵੀ ਇਹੀ ਲੱਗਦਾ ਕਿ ਉਹਦਾ ਕਾਰਡ ਪਹਿਲਾਂ ਹੀ ਡਿਸਪੈਚ ਕੀਤਾ ਹੋਇਆ ਸੀ। ਫਿਰ ਉਦੋਂ ਨਵੀਂ ਨਵੀਂ ਖੇਡ ਆਈ ਸੀਗੀ ਇਹ ਪੋਰਟਲ ਦੇ ਉੱਪਰ ਅਪਰੂਵਲ ਦੀ। ਸੋ ਉਦੋਂ ਅਪਰੂਵਲ ਹੋਏ ਨੂੰ 3 ਦਿਨ ਹੀ ਹੋਏ ਸੀਗੇ, ਕਾਰਡ ਉਹਦਾ ਆ ਗਿਆ ਸੀ। ਤੇ ਇੱਕ ਵੀਰ ਹੋਰ ਸੀਗਾ, ਉਹਨੂੰ 14 ਦਿਨਾਂ ਬਾਅਦ ਅਪਰੂਵ ਤੋਂ 14 ਦਿਨ ਬਾਅਦ ਕਾਰਡ ਰਿਸੀਵ ਹੋ ਗਿਆ ਸੀਗਾ। ਬਾਕੀ ਆਈਮਾ ਦਾ ਕਿਸੇ ਨੂੰ ਕੁਝ ਵੀ ਨਹੀਂ ਪਤਾ, ਨਾ ਮੈਨੂੰ ਕੁਝ ਪਤਾ, ਨਾ ਮੈਂ ਲੱਗਾ ਅੰਦਰ, ਨਾ ਕੋਈ ਮੇਰਾ ਕੁਝ ਵੀ ਹੈਗਾ ਐਕਸੈਸ ਵੀ ਮੈਂ ਤੁਹਾਨੂੰ ਦੱਸ ਸਕਾਂ ਖੁੱਲ੍ਹ ਕੇ ਸਾਰੀ ਵਿਚਲੀ ਗੱਲ ਕੀ ਆ। ਸੋ ਆਈਮਾ ਤੁਹਾਨੂੰ ਪਤਾ ਕਿਸੇ ਦੀ ਨਹੀਂ ਸੁਣਦੀ, ਆਪਣੀ ਮਰਜ਼ੀ ਕਰ ਰਹੀ ਹੈ ਇਸ ਟਾਈਮ ਦੇ। ਸੋ ਹਾਂ, ਇਹ ਹੈ ਕਿ ਤੁਹਾਡਾ ਬਹੁਤ ਜਲਦ ਆ ਜਾਏਗਾ, ਤੁਸੀਂ ਆਪਣੀ ਨਿਗਾਹ ਨਿਗਰਾਨੀ ਰੱਖੋ, ਕਾਰਡ ਤੁਹਾਨੂੰ ਹੁਣ ਮਿਲੇਗਾ ਹੀ ਮਿਲੇਗਾ, ਜਲਦੀ ਰਿਸੀਵ ਹੋ ਜਾਏਗਾ। ਬਾਕੀ ਰੱਬ ਕਰੇ ਤੁਹਾਡਾ ਕਾਰਡ ਇੱਕ ਅੱਧੇ ਦਿਨ ਦੇ ਵਿੱਚ ਆ ਜਾਵੇ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਾਰਡ ਰਿਸੀਵ ਹੋ ਗਿਆ। ਤੇ ਇੱਕ ਮੇਰੇ ਵੀਰ ਦਾ ਕਮੈਂਟ ਇਹ ਆਇਆ ਹੋਇਆ ਕਿ ਹੁਣ ਫਾਲਤੇ ਆਉਣਾ ਸਟਾਰਟ ਹੋ ਜਾਣੇ ਆ ਲੋਕਾਂ ਨੂੰ, ਜਿਨ੍ਹਾਂ ਦੇ ਆ ਕੇਸ ਐਨਾਲਾਈਜ਼ ਦੇ ਵਿੱਚ ਦੁਬਾਰਾ ਪਾਏ ਹੋਏ ਆ, ਇਹਨਾਂ ਨੂੰ ਫਾਲਤੇ ਆਉਣਗੇ ਦੁਬਾਰਾ ਤੋਂ ਫਿਰ। ਹੁਣ ਇਹਦੇ ਵਿੱਚ ਕਿੰਨਾ ਕੁ ਸੱਚ ਆ ਕਿੰਨਾ ਕੁ ਨਹੀਂ, ਕਿਉਂਕਿ ਉਹਨੇ ਕਿਹਾ ਕਿ ਮੇਰਾ ਦੋਸਤ ਅੱਗੇ ਅੱਗੇ ਤੋਂ ਅੱਗੇ ਆ, ਪਤਾ ਨਹੀਂ ਹੁਣ ਇਹਦੇ ਵਿੱਚ ਕਿੰਨਾ ਸੱਚ ਹੈ ਕਿੰਨਾ ਨਹੀਂ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਪਤਾ ਲੱਗ ਜਾਏਗਾ। ਪਰ ਇਹ ਤਾਂ ਹੈ ਹੀ ਆ, ਬੰਦੇ ਦਾ ਆਪ ਕਹਿ ਰਹੇ ਆ ਕਿ ਅਗਰ ਤੁਸੀਂ ਕੋਈ ਤੁਹਾਨੂੰ ਡਾਕੂਮੈਂਟ ਦੀ ਰਿਕੁਆਇਰਮੈਂਟ ਹੈਗੀ ਆ ਤਾਂ ਸਾਨੂੰ ਦੱਸੋ, ਅਸੀਂ ਡਾਕੂਮੈਂਟ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ, ਪਹਿਲਾਂ ਵੀ ਕੀਤੀ ਆ, ਹੁਣ ਵੀ ਕਰਾਂਗੇ। ਸੋ ਇਹਦੇ ਵਿੱਚ ਕੋਈ ਉਹਨਾਂ ਦਾ ਉਹ ਨਹੀਂ ਬਣਦਾ ਹੈਗਾ, ਬਸ ਜਲਦੀ ਜਲਦੀ ਫਾਲਤਾ ਭੇਜਣ ਤੇ ਲੋਕ ਸਬਮਿਟ ਕਰੇ, ਗੱਲ ਖਤਮ। ਉਹਨਾਂ ਨੂੰ ਕਾਰਡ ਚਾਹੀਦੇ, ਕਾਰਡ ਦੇ ਦਿਓ। ਤੇ ਇੱਕ ਮੇਰੇ ਵੀਰ ਦਾ ਕਮੈਂਟ ਆਇਆ ਹੋਇਆ ਕਿ ਮੇਰਾ ਕੋਈ ਮੈਨੂੰ ਫਾਲਤਾ ਨਹੀਂ ਆਇਆ, ਮੇਰੀ ਲੀਗਲ ਐਂਟਰੀ ਦੀ ਸਾਰਾ ਕੁਝ ਓਕੇ ਰਿਪੋਰਟ ਸੀਗਾ, ਫਿਰ ਵੀ ਮੈਨੂੰ ਇਹ ਸਟੇਟਸ ਇੱਦਾਂ ਹੋ ਗਿਆ ਤੇ ਮੇਰਾ ਚੇਂਜ ਨਹੀਂ ਹੋ ਰਿਹਾ, ਸੇਮ ਹੀ ਆ, ਤੇ ਮੈਨੂੰ ਕੀ ਕਰਨਾ ਚਾਹੀਦਾ? ਸੋ ਵੀਰ ਤੁਹਾਨੂੰ ਪਤਾ ਹੀ ਆ ਕਿਸ ਕਿਸ ਤਰ੍ਹਾਂ ਦਾ ਹਾਲਾਤ ਚੱਲਦੇ ਪਏ ਆ ਆਈਮਾ ਦੇ, ਕੀ ਹੋ ਰਿਹਾ ਇਸ ਟਾਈਮ ਦੇ ਉੱਪਰ। ਬਹੁਤ ਲੋਕ ਦੁਨੀਆ ਦੁਖੀ ਤੇ ਦੁਖੀ ਬੈਠੀ ਆ, ਸਮਝ ਨਹੀਂ ਲੱਗਦੀ ਪਈ, ਖੁਦ ਆਈਮਾ ਵਾਲਿਆਂ ਨੂੰ ਨਹੀਂ ਪਤਾ ਲੱਗਦੀ। ਕਿਸੇ ਨੂੰ ਕਹਿ ਦਿੰਦੇ ਆ ਕਿ ਤੇਰੇ ਕੇਸ ਦੇ ਵਿੱਚ ਇਹ ਪ੍ਰੋਬਲਮ ਆ, ਇੱਦਾਂ ਹੋਏਗੀ ਜੀ। ਦੂਜਾ ਸੇਮ ਕੇਸ ਵਾਲਾ ਜਾਂਦਾ, ਉਹਨੂੰ ਕੁਝ ਹੋਰ ਕਹਿ ਦਿੰਦੇ ਆ, ਤੀਜਾ ਕੁਝ ਜਾਂਦਾ, ਉਹਨੂੰ ਕਹਿ ਦਿੰਦੇ ਆ ਕਿ ਲਾਇਰ ਕਰ ਲਓ ਤੁਸੀਂ। ਸੋ ਪਰ ਇਹ ਹੈ, ਇੰਨੀ ਕੁ ਸੰਤੁਸ਼ਟੀ ਸਾਰਿਆਂ ਨੂੰ ਹੋ ਜਾਂਦੀ ਆ ਕਿ ਉਹਨਾਂ ਦੀ ਫਾਈਲ ਉਹਨਾਂ ਨੂੰ ਦਿਖਾ ਦਿੱਤੀ ਜਾਂਦੀ ਆ ਕਿ ਠੀਕ ਆ, ਤੇਰੇ ਆਹ ਡਾਕੂਮੈਂਟ ਆ, ਇੱਥੇ ਪੂਰੀ ਫਾਈਲ ਦੇ ਵਿੱਚ ਅਪਲੋਡ ਹੋਏ ਆ, ਤੈਨੂੰ ਕੋਈ ਟੈਨਸ਼ਨ ਨਹੀਂ। ਸੋ ਬੰਦੇ ਜਦ ਜਾਂਦੇ ਆ ਆਈਮਾ ਦੇ ਵਿੱਚ, ਉਹ ਟੈਨਸ਼ਨ ਫਰੀ ਹੋ ਜਾਂਦੇ ਆ ਕਿ ਮੇਰੇ ਸਾਰੇ ਡਾਕੂਮੈਂਟ ਪੂਰੇ ਅਪਲੋਡ ਹੋਏ ਆ, ਮੈਨੂੰ ਕੋਈ ਟੈਨਸ਼ਨ ਨਹੀਂ। ਇਹ ਜ਼ਰੂਰ ਆ ਕਿ ਕਾਰਡ ਤੁਹਾਨੂੰ ਬਹੁਤ ਜਲਦ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਤੁਹਾਨੂੰ ਅਪਡੇਟ ਆਉਣ ਵਾਲੀ ਆ ਕਿ ਤੁਹਾਡੇ ਕਾਰਡ ਵੀ ਅਪਰੂਵ ਹੋਣਗੇ, ਕੇਸ ਵੀ ਅਪਰੂਵ ਹੋਣਗੇ ਤੇ ਕਾਰਡ ਬਹੁਤ ਲੋਕਾਂ ਨੂੰ ਆਉਣਗੇ ਵੀ। ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਿਓ। ਬਾਕੀ ਇਹ ਸੀਗੇ ਲੋਕਾਂ ਦੇ ਕਮੈਂਟ ਜਿਨ੍ਹਾਂ ਦੇ ਵੀ ਆਏ ਹੋਏ ਆ ਸਾਰਾ।
ਸੋ ਬਾਕੀ ਅਗਰ ਕਿਸੇ ਹੋਰ ਦਾ ਵੀ ਕਮੈਂਟ ਹੋਇਆ, ਕੋਈ ਰਹਿ ਗਿਆ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦਾ। ਵੀਡੀਓ ਬਹੁਤ ਲੰਬੀ ਹੋ ਗਈ ਸੀ, ਸੋ ਲੋਕ ਦੇਖਦੇ ਵੀ ਨਹੀਂ, ਫਿਰ ਬਾਕੀਆਂ ਦੇ ਕਮੈਂਟ ਪੜ੍ਹ ਨਹੀਂ ਹੋਏ। ਆਪਾਂ ਅਗਲੀ ਵੀਡੀਓ ਦੇ ਵਿੱਚ ਬਣਾਵਾਂਗੇ। ਬਾਕੀ ਮੈਂ ਇਹ ਰਿਕੁਐਸਟ ਕਰਦਾ ਤੁਹਾਨੂੰ, ਕੋਈ ਅੱਗੇ ਪਿੱਛੇ ਕੁਝ ਵੀ ਤੁਹਾਡੇ ਹੋ ਰਿਹਾ ਹੋਵੇ, ਕੋਈ ਅਪਡੇਟ ਆਈ ਹੋਵੇ ਇੱਧਰ ਉੱਧਰ ਦੀ ਜਾਂ ਕੋਈ ਦਾ ਵੀ ਕੁਝ ਵੀ ਹੋ ਰਿਹਾ ਹੋਵੇ, ਤਾਂ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ, ਤਾਂ ਕਿ ਬਹੁਤ ਲੋਕਾਂ ਨੂੰ ਉਹਨਾਂ ਦੇ ਕਮੈਂਟਾਂ ਤੋਂ ਹੋਰ ਲੋਕਾਂ ਨੂੰ ਉਹਨਾਂ ਦੇ ਜਵਾਬ ਮਿਲ ਜਾਂਦੇ ਆ ਤੇ ਸਾਨੂੰ ਹੋ ਜਾਂਦਾ ਇਹ ਕਿ ਚਲੋ ਅਸੀਂ ਇੱਕ ਹੋਰ ਵੀਡੀਓ ਇਨਫੋਰਮੇਸ਼ਨ ਦੀ ਬਣਾ ਦਈਏ ਕਿ ਲੋਕ ਚੱਲ ਹਜ਼ਾਰਾਂ ਲੋਕ ਦੇਖਦੇ ਆ ਕਿ ਉਹਨਾਂ ਨੂੰ ਹੌਸਲਾ ਹੋ ਜਾਵੇ, ਟੈਨਸ਼ਨ 'ਚ ਨਾ ਜਾਣ ਵਿਚਾਰੇ। ਤੁਹਾਨੂੰ ਪਤਾ ਹੀ ਹੈ ਇਸ ਟਾਈਮ ਦੇ ਉੱਪਰ ਕਿੰਨਾ ਪੈਨਿਕ ਕ੍ਰੀਏਟ ਹੋਇਆ ਹੋਇਆ, ਕੀ ਹਾਲਾਤ ਨੇ ਪੁਰਤਗਾਲ ਦੇ, ਕਿਸੇ ਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ। ਲੋਕ ਫਸੇ ਬੈਠੇ ਆ, ਸਭ ਤੋਂ ਜ਼ਰੂਰੀ ਗੱਲ ਆ ਫੈਮਲੀਆਂ ਤੋਂ ਦੂਰ ਆ ਵਿਚਾਰੇ, ਜਾ ਨਹੀਂ ਸਕਦੇ। ਬਾਕੀ ਤੁਸੀਂ ਸਾਰੇ ਸਮਝਦਾਰ ਆ। ਅਗਰ ਇਹ ਵੀਡੀਓ ਥੋੜ੍ਹੀ ਜਿਹੀ ਵੀ ਤੁਹਾਡੇ ਲਈ ਹੈਲਪਫੁਲ ਰਹੀ ਹੋਵੇ ਤਾਂ ਪਲੀਜ਼ ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਤੇ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ, ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਅਪਡੇਟ ਦੇ ਨਾਲ।